ਇਸ ਸਮੇਂ ਅਸੀਂ ਮਕੋੜ ਸਾਹਿਬ ਮੌਜੂਦ ਹਾਂ, ਜਿੱਥੇ ਕਿ ਪਿੰਡ ਦੇ ਨਾਲ ਲੱਗਵਾਂ ਜਿਹੜਾ ghagar ਦਰਿਆ ਵਹਿੰਦਾ ਹੈ ਤੇ ਇਹ ਲਗਾਤਾਰ ਹੈ ਜਿਹੜਾ ਭਾਰੀ ਦਰਿਆ ਦੇ ਵਿੱਚ ਜਿਹੜਾ ghagar ਦਰਿਆ ਦੇ ਵਿੱਚ ਉਫਾਨ ਆਇਆ ਹੋਇਆ ਤੇ ਲਗਾਤਾਰ ਪਿਛਲੇ ਪੰਜ ਛੇ ਦਿਨਾਂ ਤੋਂ ਲਗਾਤਾਰ ਇਸ ਦੇ ਵਿੱਚ ਜਿਹੜੀ ਪਾਣੀ ਦੀ ਮਾਤਰਾ ਉਹ ਵੱਧਦੀ ਜਾ ਰਹੀ ਹੈ। ਪਿੱਛੋਂ ਵੀ ਕਈ ਚੋਏ ਨਾਲੇ ਨਾਲੇ ਨੇ ਜਿਹੜੇ ghagar ਦੇ ਵਿੱਚ ਸ਼ਾਮਲ ਹੁੰਦੇ ਆ ਪਟਿਆਲੇ ਤੋਂ ਬਾਅਦ, ਤੇ ਉਦੋਂ ਬਾਅਦ ਇਹਦਾ ਲਗਾਤਾਰ punjab 'ਚ ਜਿਹੜੀ ਬਾਰਿਸ਼ ਪੈਂਦੀ ਹੈ ਉਹਦੇ ਨਾਲ ਵੀ ਜਿਹੜਾ ਇਹਦਾ ghagar ਦਾ ਜਿਹੜਾ ਉਹ ਹੈ ਲੈਵਲ ਹੈ ਉਹ ਵੱਧਦਾ ਪਾਣੀ ਦਾ। ਤਾਂ ਕਰਕੇ ਇਹ ਮਕੋੜ ਸਾਹਿਬ ਦੀਆਂ ਜਿਹੜੀਆਂ ਤਸਵੀਰਾਂ ਨੇ, ਇੱਥੇ ਲਗਾਤਾਰ ਜਿਹੜੇ ਕਿਸਾਨ ਰਾਤ ਦੇ ਲਾਈਟਾਂ ਵੀ ਉਹਨਾਂ ਨੇ ਆਪਣੀਆਂ ਲਾਈਆਂ ਹੋਈਆਂ ਨੇ ਦਰਿਆ ਦੇ ਕੰਢੇ ਤੇ, ਤੇ ਲਗਾਤਾਰ ਜਿਹੜੀ ghagar ਦੀ ਰਾਖੀ ਕਰ ਰਹੇ ਆ। ਪਰ ਹਲੇ ਤੱਕ ਕੋਈ ਵੀ ਸਰਕਾਰ ਵੱਲੋਂ ਕਿਸਾਨਾਂ ਦੀ ਹੈਲਪ ਨਹੀਂ ਕੀਤੀ ਜਾ ਰਹੀ, ਨਾ ਤਾਂ ਕੋਈ ਸਰਕਾਰ ਵੱਲੋਂ ਕੋਈ ਐਨ ਡੀ ਆਰ ਐਫ ਦੀ ਟੀਮ, ਨਾ ਕੋਈ ਕਿਸ਼ਤੀਆਂ ਤੇ ਕੋਈ ਵੀ ਜਿਹੜੀ ਚੋਖੀ ਮਦਦ ਹੈ ਜਾਂ ਕੋਈ ਵੀ ਸਰਕਾਰ ਵੱਲੋਂ ਕਿਸਾਨਾਂ ਨੂੰ ਜਾਂ ghagar ਤੇ ਉਹ ਨਹੀਂ ਦਿੱਤੀ ਗਈ। ਇਕੱਲਾ ਬਸ ਜਿਹੜੇ ਲੀਡਰ ਆਉਂਦੇ ਆ ਸਾਰੀਆਂ ਪਾਰਟੀਆਂ ਦੇ, ਉਹ ਫੋਟੋਆਂ ਤੇ ਆਪਣੀ ਜਿਹੜੀ ਸੋਸ਼ਲ ਮੀਡੀਆ ਹੈਂਡਲ ਹੈ ਉਹਨੂੰ ਐਕਟਿਵ ਕਰਨ ਲਈ ਆਉਂਦੇ ਆ, ਤਾਂ ਕਿ ਉਹ ਦਿਖਾ ਸਕਣ ਵੀ ਉਹ ਬਹੁਤ ਜਿਹੜੇ ਲੀਡਰ ਆ punjab ਦੇ ਉਹ ਲੋਕ ਪੱਖੀ ਆ। ਲੋਕ ਆਪਣਾ ਸਾਰਾ ਲੰਗਰ ਤੋਂ ਲੈ ਕੇ ਲਾਈਟਾਂ ਜਾਂ ਹੋਰ ਵੀ ਜਿਹੜੇ ਪ੍ਰਬੰਧ ਜਾਂ ਕੰਢਿਆਂ ਤੇ ਤਰਪਾਲਾਂ ਰੱਖੀਆਂ ਨੇ, ਜਾਂ ਸਾਹਮਣੇ ਮੈਂ ਦਿਖਾ ਦਾਂ ਲੋਕਾਂ ਵੱਲੋਂ ਲੰਗਰ ਲਗਾਇਆ ਗਿਆ ਸਾਹਮਣੇ ਟਰੈਕਟਰ ਤੇ, ਤਾਂ ਲੋਕ ਆਪਣੇ ਵੱਲੋਂ ਹੀ ਆਪਣੇ ਪੈਸਿਆਂ ਨਾਲ ਜਿਹੜੀ ਕਿਰਤ ਦੀ ਕਮਾਈ ਹੈ ਆਪਣੇ ਵੱਲੋਂ ਹੀ ਸਾਰਾ ਕੁਝ ਕਰ ਰਹੇ ਨੇ। ਪਰ ਸਰਕਾਰਾਂ ਵੱਲੋਂ ਕੋਈ ਵੀ ਜਿਹੜੀ ਕਿਸਾਨਾਂ ਨੂੰ ਜਾਂ ghagar ਤੇ ਜਿਹੜੀ ਹੈ ਜਿਹੜਾ flood ਰਿਲੀਫ ਇੱਕ ਪੈਸਾ ਮਿਲਦਾ ਹੁੰਦਾ ਉਹ ਕੋਈ ਵੀ ਹਲੇ ਤੱਕ ਜਾਰੀ ਨਹੀਂ ਕੀਤਾ ਗਿਆ। ਹਾਲਾਂਕਿ ਕੁਛ ਕੁ ਲੀਡਰ ਗੇੜਾ ਮਾਰਦੇ ਆ, ਪਰ ਕੋਈ ਉਹ ਮਾਲੀ ਮਦਦ ਨਹੀਂ ਦੇ ਕੇ ਜਾਂਦੇ, ਬਸ ਲੋਕਾਂ ਨੂੰ ਭਰੋਸਾ ਦੇ ਜਾਂਦੇ ਆ ਵੀ ਪਿਛਲੀਆਂ ਸਰਕਾਰਾਂ ਬ- ਬਾਰੀ ਵੀ ਜਿਹੜਾ ghagar ਟੁੱਟਦਾ ਰਹਿੰਦਾ ਸੀਗਾ, ਤਾਂ ਕਰਕੇ ਕੁਦਰਤ ਮੂਹਰੇ ਕਿਸੇ ਦਾ ਵੱਸ ਨਹੀਂ ਚੱਲਦਾ। ਪਰ ਉਹਨਾਂ ਨੂੰ ਦੇਖਣਾ ਚਾਹੀਦਾ ਜਿਹੜੇ ਆਮ ਲੋਕ ਆ ਇੱਥੇ ਖੜ੍ਹ ਕੇ ਕੁਦਰਤ ਨੂੰ ਜਿਹੜਾ ਠੱਲ ਪਾ ਰਹੇ ਆ, ਲਗਾਤਾਰ ghagar ਤੇ ਜਿਹੜੀ ਰਾਖੀ ਕਰ ਰਹੇ ਆ ਤੇ ਲਗਾਤਾਰ ਕਹੀਆਂ ਲੈ ਕੇ ਬੋਰੀਆਂ ਦੇ ਵਿੱਚ ਮਿੱਟੀ ਭਰ ਕੇ ਥੈਲੇ ਰੱਖ ਕੇ ਉਹ ghagar ਤੇ ਜੇ ਕਿਤੋਂ ਖੱਡ ਪੈਂਦੀ ਹੈ ਤਾਂ ਉਹ ਖੱਡ ਨੂੰ ਭਰਨ ਦੀ ਕੋਸ਼ਿਸ਼ ਕਰਦੇ ਆ। ਪਰ ਸਰਕਾਰਾਂ ਵੱਲੋਂ ਹਲੇ ਤੱਕ ਇਸ ਵਾਰ ਦੇ ਜਿਹੜੇ punjab ਦੇ flood ਆ ਉਹਨਾਂ ਨੂੰ ਬਹੁਤ ਕਿਸੇ ਵੀ ਸਰਕਾਰ ਵੱਲੋਂ ਜਾਂ ਕਿਸੇ ਲੀਡਰ ਵੱਲੋਂ ਉਹਨਾਂ ਨੂੰ ਕੋਈ ਮਾਲੀ ਮਦਦ ਨਹੀਂ ਦਿੱਤੀ ਗਈ ਸਰਕਾਰ ਵੱਲੋਂ। bhagwantmaan ਅੱਜ ਕਹਿ ਰਹੇ ਆ ਵੀ ਉਹ ਵੀ ਥੋੜ੍ਹੇ ਸਰੀਰਕ ਤੌਰ ਤੇ ਠੀਕ ਨਹੀਂ ਹੈਗੇ ਤੇ ਕੇਜਰੀਵਾਲ ਸਾਹਿਬ ਉਹਨਾਂ ਦਾ ਪਤਾ ਲੈਣ ਆ ਰਹੇ ਆ, ਪਰ ਪਹਿਲਾਂ ਉਹ flood ਦਾ ਹਾਲੇ ਤੱਕ ਕਿਤੇ ਵੀ ਉਹਨਾਂ ਨੇ ਦੌਰਾ ਨਹੀਂ ਕੀਤਾ। ਬਸ ਇੱਕ ਟਵੀਟ ਜਿਹਾ ਪਾ ਕੇ ਸਾਰ ਦਿੰਦੇ ਆ ਵੀ ਦਿੱਲੀ ਤੋਂ ਜਿਹੜੀ ਰਸਦ ਹੈ ਅਸੀਂ ਇਕੱਠੀ ਕਰਕੇ punjab ਵਿੱਚ ਭੇਜਾਂਗੇ। ਹਾਲਾਂਕਿ ਇਹਨਾਂ ਨੂੰ ਐਂ ਨਹੀਂ ਪਤਾ ਵੀ punjab ਦੇ ਵਿੱਚ ਸਰਕਾਰ ਹੀ ਆਮ ਆਦਮੀ ਪਾਰਟੀ ਦੀ ਹੈ, ਦਿੱਲੀ ਤੋਂ ਕੁਛ ਲਿਆਉਣ ਦੀ ਲੋੜ ਨਹੀਂ, ਇੱਥੋਂ ਹੀ ਤੁਸੀਂ ਬਹੁਤ ਕੁਛ ਦੇ ਸਕਦੇ ਹੋ। ਤਾਂ ਕਰਕੇ ਸਰਕਾਰਾਂ ਨੂੰ ਜਿਹੜਾ ਸੋਚਣ ਦੀ ਲੋੜ ਹੈ, ਹਲੇ ਵੀ ਟਾਈਮ ਪਿਆ, ਤਾਂ ਕਰਕੇ ਜਿਹੜੇ ਉਹ ਲੋਕਾਂ ਦੀ ਹੈ ਜਿਹੜੀ ਉਹ ਮਾਲੀ ਮਦਦ ਕਰਨ ਤੇ ਲੋਕਾਂ ਨੂੰ ਇਹ ਜਿਹੇ ਔਖੇ ਸਮੇਂ ਦੇ ਵਿੱਚ ਸਰਕਾਰਾਂ ਨੂੰ ਬਾਂਹ ਫੜਨੀ ਚਾਹੀਦੀ ਹੈ। ਐਵੇਂ ਨਹੀਂ ਹੁੰਦਾ ਵੀ ਸਾਰਾ ਕੰਮ ਜਿਹੜੇ ਲੋਕ ਆਪਣੇ ਪੈਸੇ ਨਾਲ ਕਰਦੇ ਰਹਿਣ ਤਾਂ ਸਰਕਾਰਾਂ ਇਕੱਲੀਆਂ ਵੋਟਾਂ ਲੈਣ ਵਾਸਤੇ ਲੋਕਾਂ ਦੇ ਵਿੱਚ ਆਉਣ, ਤਾਂ ਐਦਾਂ ਨਹੀਂ ਹੁੰਦਾ। ਤਾਂ ਸਰਕਾਰਾਂ ਨੂੰ ਦੇਖਣਾ ਚਾਹੀਦਾ ਲੋਕ ਜਦੋਂ ਮੁਸੀਬਤ 'ਚ ਹੋਣ ਤਾਂ ਉਹਨਾਂ ਨੂੰ ਲੋਕਾਂ ਦੀ ਬਾਂਹ ਫੜਨੀ ਚਾਹੀਦੀ ਹੈ। ਧੰਨਵਾਦ।